ਸਾਡੀ ਪੀੜ੍ਹੀਆਂ ਚੱਲ ਗਈਆਂ ਸੇਵਾ ਕਰਦੀ, ਗੁਰੂ ਦੇ ਨਾਲ ਜੁੜੇ ਹੋਏ ਹਾਂ ਅਸੀਂ। ਅਸੀਂ ਅਲੱਗ ਨਹੀਂ ਹੋਏ ਗੁਰੂ ਤੋਂ। ਇਹ ਲੰਡੀ ਬੁੱਚੀ ਦਾ ਕੰਮ ਹੀ ਨਹੀਂ ਲੈਣ ਵਾਲਾ, ਯੋਧਿਆਂ ਦਾ ਕੰਮ ਹੈ, ਯੋਧਿਆਂ ਦਾ ਕੰਮ ਹੈ। ਇਹ ਸ਼ਸਤਰ ਯੋਧੇ ਵਾਲੇ ਨੇ। ਲੰਡੀ ਬੁੱਚੀ ਤਾਂ ਉਵੇਂ ਹੀ ਭੱਜ ਜਾਂਦੀ ਹੈ ਡਰ ਕੇ।
ਠੀਕ ਹੈ ਜੀ। ਉਹਦੇ ਬਾਅਦ ਫਿਰ ਨਾਗਣੀ, ਬਰਛਾ, ਦਾਤਰ, ਮਤਲਬ ਕਈ ਪ੍ਰਕਾਰ ਦੇ shastar ਆ, ਉਹ ਸਾਰੇ ਸਾਡੇ ਬਜ਼ੁਰਗਾਂ ਨੇ ਫਿਰ ਬਣਾ ਕੇ ਦਿੱਤੇ।
ਕੁਝ ਸਿੰਘ ਹੱਥੀਂ shastar ਤਿਆਰ ਕਰਦੇ ਦਿਖਾਈ ਦਿੰਦੇ ਹੋਣਗੇ। ਤਾਂ ਇਹ ਸ਼ਿਕਲੀਗਰ ਸਿੱਖ ਨੇ, ਤਾਂ ਇਹਨਾਂ ਦਾ ਕੀ ਕੁਝ ਇਤਿਹਾਸ ਹੈ, ਜੰਗਾਂ ਯੁੱਧਾਂ ਦੇ ਵੇਲੇ ਕੀ ਕੁਝ ਕਿਸ ਤਰ੍ਹਾਂ ਦਾ ਗੁਰੂ ਸਾਹਿਬ ਦੇ ਨਾਲ ਇਹਨਾਂ ਦਾ ਰਿਸ਼ਤਾ ਰਿਹਾ, ਉਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ ਸਿੰਘਾਂ ਦਾ?
ਮੇਰਾ ਨਾਮ ਜਥੇਦਾਰ ਸਰਵਣ ਸਿੰਘ ਹੈ।
ਸਰਵਣ ਸਿੰਘ ਜੀ, ਇਹ ਇੱਕ ਇਤਿਹਾਸ ਕੀ ਹੈ ਸ਼ਿਕਲੀਗਰ ਸਿੰਘਾਂ ਦਾ, ਕਿਹੋ ਜਿਹਾ ਰਿਸ਼ਤਾ ਗੁਰੂ ਸਾਹਿਬ ਦੇ ਨਾਲ ਰਿਹਾ?
ਸਾਡਾ ਬਹੁਤ ਗੂੜਾ ਰਿਸ਼ਤਾ ਗੁਰੂ ਸਾਹਿਬ ਨਾਲ ਰਿਹਾ ਹੈ। ਇਹ ਗੁਰੂ ਸਾਹਿਬ ਨਾਲ ਜਦ ਜੰਗ ਜੁੰਗ ਦੇ ਟਾਈਮ ਦੇ ਵਿੱਚ ਮੁਸਲਮਾਨ ਜਿਹੜੇ ਸੀ ਨਾ, ਉਹ ਕਾਰੀਗਰ ਸੀ, ਬਨੂੰ ਮੁਸਲਮਾਨ ਵੀ ਸੀ ਕਾਰੀਗਰ, ਤੋਂ ਧੋਖਾ ਕਰਦੇ ਸੀ ਮਹਾਰਾਜ ਨਾਲ। ਕੱਚੇ ਲੋਹੇ ਦੇ ਬਣਾ ਕੇ, ਦੁੱਪੜ ਲੋਹੇ ਦੇ ਬਣਾ ਕੇ ਉਹ ਸ਼ਸਤਰ ਦਿੰਦੇ ਸੀ। ਉਹ ਕੀ ਕਰਦੇ ਸੀ, ਉਹ ਮੁੜ ਜਾਂਦੇ ਸੀ। ਫਿਰ ਮਹਾਰਾਜ ਨੇ ਆਖਿਆ ਵੀ ਕੋਈ ਕਾਰੀਗਰ ਵੇਖੋ ਕਿ ਚੰਗੇ ਹੈਗੇ ਨੇ ਤਾਂ। ਤੇ ਸਾਨੂੰ ਮਾਰਵਾੜੀ ਸ਼ਿਕਲੀਗਰ ਅਸੀਂ ਆ। ਇਹ ਤਾਂ ਗੁਰੂ ਗੋਬਿੰਦ ਸਿੰਘ ਨੇ ਰੱਖਿਆ ਸਾਡਾ ਸ਼ਿਕਲੀਗਰ ਨਾਂ। ਅਸੀਂ ਮਾਰਵਾੜੀ ਆ ਲੋਹਾਰ, ਅਸੀਂ ਮਾਰਵਾੜੀ ਲੋਹਾਰ ਹਾਂ। ਅਸੀਂ ਪਹਿਲੇ ਚਿਤੌੜਗੜ੍ਹ ਦੇ ਵਿੱਚ ਰਹਿੰਦੇ ਸੀ ਤੇ ਗੁਰੂ ਸਾਹਿਬ ਨੇ ਆਖਿਆ, ਸੁਨੇਹਾ ਦਿੱਤਾ ਬਈ ਉੱਥੇ ਗੁਰੂ ਨੇ ਆਖਿਆ ਬਈ ਉੱਥੇ ਜਾ ਕੇ ਕੋਈ ਸਿੰਘ ਕੋਈ ਹੈਗੇ ਨੇ ਕੋਈ ਚੰਗੇ ਕਾਰੀਗਰ। ਤੋਂ ਸਿੰਘਾਂ ਨੇ ਆਖਿਆ ਕੋਈ ਕਾਰੀਗਰ ਤਾਂ ਹੈਗੇ ਨੇ ਬਈ ਉਹ ਮਤਲਬ ਰਾਜਸਥਾਨ ਦੇ ਵਿੱਚ ਰਹਿੰਦੇ ਨੇ ਚੰਗੇ, ਤੇ ਰਾਜੇ ਮਾਰੇ ਜਾਂ ਰਾਜਿਆਂ ਦਾ ਉਹ ਕੰਮ ਕਰਦੇ ਨੇ। ਤੇ ਸਾਡੇ ਕੋਲ ਆਏ ਕਿ ਗੁਰੂ ਸਾਹਿਬ ਨੇ ਸੱਦਿਆ ਹੈ, ਅਸੀਂ ਆ ਗਏ ਫਿਰ ਉੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ। ਉੱਥੇ ਛੇਵੇਂ ਪਾਤਸ਼ਾਹ ਨੇ ਸੱਦਿਆ ਸਾਨੂੰ, ਛੇਵੇਂ ਪਾਤਸ਼ਾਹ ਨੇ ਸੱਦਿਆ ਸਾਨੂੰ। ਫਿਰ ਅਸੀਂ ਸ਼ਸਤਰ ਜਿਹੜੇ ਸੀ ਉਹ ਬਣਾ ਕੇ ਦਿੱਤੇ, ਜਿਹੜੇ ਵਿਗੜੇ ਸਿਗੜੇ ਸੀ ਸ਼ਸਤਰ ਉਹ ਵੀ ਸਿੱਧੇ ਕੀਤੇ ਅਸੀਂ, ਤੇ ਅਸੀਂ ਨਵੇਂ ਬਣਾ ਕੇ ਦਿੱਤੇ ਸ਼ਸਤਰ ਜੰਗੀ। ਜਦੋਂ ਗੁਰੂ ਸਾਹਿਬ ਜੰਗ ਜੁੰਗ ਦੇ ਵਿੱਚ ਜਾਂਦੇ ਸੀ ਤੇ ਉਹ ਜੰਗ ਮਹਾਰਾਜ ਜਿੱਤ ਕੇ ਆਉਂਦੇ ਸੀ, ਜਿੱਤ ਕੇ ਆਉਂਦੇ ਸੀ। ਤੇ ਸਾਡਾ ਉੱਥੇ ਲੋਹਗੜ੍ਹ ਕਿਲ੍ਹਾ ਹੈ ਅੰਮ੍ਰਿਤਸਰ ਸਾਹਿਬ, ਜਿੱਥੇ ਲੋਹਾ ਅਸੀਂ ਘੜਦੇ ਸੀ, ਸ਼ਸਤਰ ਬਣਾਉਂਦੇ ਸੀ, ਉਹ ਲੋਹਗੜ੍ਹ ਸਾਹਿਬ ਹੈ ਉੱਥੇ ਸਾਡਾ ਕਿਲ੍ਹਾ। ਉਸ ਤੋਂ ਬਾਅਦ ਗੁਰੂ ਦੇ ਨਾਲ ਹੀ ਰਹੇ ਅਸੀਂ, ਗੁਰੂ ਦੇ ਨਾਲ ਹੀ ਇਹ ਸ਼ਸਤਰਾਂ ਦੀ ਅਸੀਂ ਸੇਵਾ ਹੀ ਕਰਦੇ ਹਾਂ। ਤੇ ਹੁਣ ਸਾਡੇ ਜਿੰਨੇ ਵੀ ਬੱਚੇ ਹੈਗੇ ਨੇ, ਸਾਡੀ ਪੀੜ੍ਹੀਆਂ ਚੱਲ ਗਈਆਂ ਇਹਦੇ ਵਿੱਚ ਹੀ, ਇਹਦੇ ਵਿੱਚ ਹੀ ਸ਼ਸਤਰਾਂ ਦੇ ਵਿੱਚ ਹੀ ਸਾਡੀ ਪੀੜ੍ਹੀਆਂ ਚੱਲ ਗਈਆਂ। ਤੇ ਹੁਣ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ, ਮਤਲਬ ਕਹਿਣ ਦਾ ਮਤਲਬ ਬਹੁਤ ਜ਼ਿਆਦਾ ਖਤਰੇ ਵਾਲਾ ਹੈ ਸਿੱਖਾਂ ਦੇ ਟਾਈਮ ਦੇ ਵਿੱਚ ਹੁਣ, ਠੀਕ ਹੈ ਨੇ। ਤੇ ਹੁਣ ਸਿੱਖਾਂ ਨੂੰ ਇਹ ਸ਼ਸਤਰ ਲੈਣੇ ਚਾਹੀਦੇ ਨੇ। ਕਈ ਤਾਂ ਡਰਾਉਂਦੇ ਨੇ ਵਿੱਚ, ਇਹ ਨਾ ਲਿਓ ਨਾ ਲਿਓ। ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਸਾਹਿਬ ਦਾ ਹੁਕਮ ਹੈ ਵੀ ਜਿੰਨੇ ਕੁ ਸ਼ਸਤਰ ਹੋਣਗੇ ਉਨਾ ਚੰਗਾ ਹੈ ਘਰ ਦੇ ਵਿੱਚ। ਤੇ ਬਾਕੀ ਜਿਹੜੇ ਹੈਗੇ ਨੇ ਸਿੰਘ ਜਿਹੜੇ ਅੰਮ੍ਰਿਤ ਛਕਣ ਤੇ ਸ਼ਸਤਰ ਲੈਣ।
ਇਹ ਜਿਹੜਾ ਸ਼ਿਕਲੀਗਰ ਸਿੰਘ ਹੈ ਜੀ, ਉਸ ਤੋਂ ਪਹਿਲਾਂ ਅਸੀਂ ਬੰਜਾਰੇ ਸਿੰਘ ਹਾਂ। ਸਾਡਾ ਚਤੋੜਗੜ੍ਹ ਸਾਹਿਬ ਕਿਲ੍ਹਾ ਹੈ, ਉੱਥੇ ਅਸੀਂ ਰਜਵਾੜਿਆਂ ਨੂੰ ਸ਼ਸਤਰ ਬਣਾ ਕੇ ਦਿੰਦੇ ਸੀ ਉੱਥੇ ਰਾਜੇ ਮਹਾਰਾਜਿਆਂ ਨੂੰ। ਤੇ ਮੁਸਲਮਾਨ ਕੀ ਕਰਦੇ ਸੀ, ਛੇਵੇਂ ਪਾਤਸ਼ਾਹ ਨੂੰ ਕੱਚੇ ਹਥਿਆਰ ਬਣਾ ਕੇ ਦਿੰਦੇ ਸੀ ਗੁਰੂ ਹਰਗੋਬਿੰਦ ਸਾਹਿਬ ਨੂੰ, ਠੀਕ ਹੈ। ਉਹਨੂੰ ਫਿਰ ਵਾਹਿਗੁਰੂ ਨੂੰ ਕਿਸੇ ਨੇ ਦੱਸਿਆ ਵੀ ਰਜਵਾੜੇ ਨੂੰ ਦਿੰਦੀ ਹੈ ਸ਼ਸਤਰ ਬਣਾ ਕੇ, ਠੀਕ ਆ, ਤੇ ਉਹਨਾਂ ਨੂੰ ਆਪਾਂ ਬੁਲਾਓ। ਤੇ ਸਾਨੂੰ ਫਿਰ ਉੱਥੋਂ ਬੁਲਾਇਆ। ਸਾਡੇ ਜਿਹੜੇ ਪੁਰਾਣੇ ਪੁਰਾਤਨ ਬਜ਼ੁਰਗ ਸਾਡੇ ਸਤਿਕਾਰ, ਉਹਨਾਂ ਨੇ ਪਿੱਛੇ ਨਹੀਂ ਕਦਮ ਹਟਾਇਆ ਕਿ ਮੁਗਲਾਂ ਤੋਂ ਡਰ ਕੇ ਮਗਰ ਹਟ ਜਾਂਦੇ ਆ ਨਾ, ਅਸੀਂ ਕੋਈ ਸੋਚਿਆ ਸਮਝਿਆ ਨਹੀਂ, ਅਸੀਂ ਗੁਰੂ ਦੇ ਮਗਰ ਲੱਗੇ। ਗੁਰੂ ਨੇ ਸਾਨੂੰ ਸ਼ਸਤਰ ਤੋਂ ਇੱਕ ਤੋਂ ਇੱਕ ਅਸੀਂ ਸ਼ਸਤਰ ਬਣਾ ਕੇ ਦਿੱਤਾ। ਮਹਾਰਾਜ ਦੀ ਹੋਈ ਰੂਹ ਖੁਸ਼ ਐਨ ਬਾਗੋ।
ਹਰਗੋਬਿੰਦ ਸਾਹਿਬ ਪਾਤਸ਼ਾਹ ਤੋਂ ਸ਼ੁਰੂ ਹੋਇਆ ਸੀ ਸ਼ਸਤਰ ਬਣਾਉਣ ਦਾ ਜਿਹੜਾ ਸਿਲਸਿਲਾ ਸੀ ਸ਼ਿਕਲੀਗਰ ਸਿੱਖਾਂ ਦਾ?
ਸ਼ਿਕਲੀਗਰ ਸ਼ਸਤਰ ਉਸ ਤੋਂ ਪਹਿਲਾਂ ਬਣਾਉਂਦੇ ਸੀ
ਹਾਂ, ਮਤਲਬ ਸਿੰਘਾਂ ਨੂੰ ਉਦੋਂ ਬਣਾਉਣ
ਤੇ ਸਿੰਘਾਂ ਨੂੰ ਛੇਵੇਂ ਪਾਤਸ਼ਾਹ ਤੋਂ ਮਤਲਬ ਸਟਾਰਟ ਕਰਤਾ ਕੰਮ, ਠੀਕ ਹੈ ਨਾ। ਉਹਦੇ ਬਾਅਦ ਗੁਰੂ ਦੀ ਕਿਥੇ ਪਾਸੇ ਹਾਰ ਨਹੀਂ ਹੋਈ ਕਿਸੇ ਜੰਗ ਵੇਲੇ, ਠੀਕ ਹੈ। ਸਾਡੇ ਯੋਧੇ ਸੂਰਮੇ ਵੀ ਆ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਰਾਮ ਸਿੰਘ, ਭਾਈ ਬੱਲੂ ਸਿੰਘ, ਠੀਕ ਹੈ। ਐਵੇਂ ਸਾਡੇ ਯੋਧੇ ਬਹੁਤ ਹੈਗੇ ਨੇ।
ਜਦੋਂ ਅਸੀਂ ਉਹਨਾਂ ਨੂੰ ਯਾਦ ਕਰਕੇ ਲੱਗ ਜਾਂਦੇ ਆ ਨਾ, ਫਿਰ ਅਸੀਂ ਇਹ ਹੋ ਜਾਂਦੇ ਵੀ ਲੋਹੇ ਨੂੰ ਪਿਘਾਲ ਕੇ ਬਣਾ ਦਈਏ। ਜਿਹੋ ਜਿਹਾ ਬੰਦੇ ਦੀ ਸੋਚ ਹੈ, ਵੇਵ ਜਿਹਾ ਸ਼ਸਤਰ ਤਿਆਰ ਕਰ ਦਿੰਦੇ ਆ। ਕੋਈ ਪੈਸਾ ਲਾਉਣ ਵਾਲਾ ਹੋਵੇ ਸ਼ਸਤਰ ਤੇ।
ਤਾਂ ਸ਼ਸਤਰ ਕਿਹੜੇ ਕਿਹੜੇ ਨੇ ਜਿਹੜੇ ਯੁੱਧਾਂ ਜੰਗਾਂ ਦੇ ਸ਼ਸਤਰ ਸੀ, ਉਹ ਕਿਹੜੇ ਕਿਹੜੇ ਯੁੱਧਾਂ ਦੇ ਵਿੱਚ ਵਰਤਦੇ ਰਹੇ?
ਵੀ ਸਭ ਤੋਂ ਪਹਿਲਾਂ ਹੁੰਦਾ ਸੀ ਤੀਰ ਕਮਾਨ, ਦੂਰੋਂ ਹੀ ਬੰਦੇ ਨੂੰ ਉੱਥੇ ਹੀ ਢੇਰ ਕਰ ਦਿੰਦਾ ਸੀ ਤੀਰ ਕਮਾਨ, ਠੀਕ ਹੈ ਨਾ। ਉਹ ਇਹੋ ਜਿਹੀ ਤੀਰ ਕਮਾਨ ਹੁੰਦਾ ਸੀ, ਲੋਹੇ ਨੂੰ ਫਾੜ ਕੇ ਦੁਸ਼ਮਣ ਨੂੰ ਮਾਰ ਦਿੰਦਾ ਸੀ, ਠੀਕ ਹੈ ਜੀ। ਉਹਦੇ ਬਾਅਦ ਫਿਰ ਨਾਗਣੀ, ਬਰਛਾ, ਦਾਤਰ, ਮਤਲਬ ਕਈ ਪ੍ਰਕਾਰ ਦੇ ਸ਼ਸਤਰ ਆ, ਉਹ ਸਾਰੇ ਸਾਡੇ ਬਜ਼ੁਰਗਾਂ ਨੇ ਫਿਰ ਬਣਾ ਕੇ ਦਿੱਤੇ। ਇਹ ਸਾਰੇ ਹਥਿਆਰ ਜਿੰਨੇ ਹੈਗੇ ਆ।
ਮਤਲਬ ਔਖੇ ਸਮੇਂ ਦੇ ਵਿੱਚ ਖਾਸ ਕਰ ਜਦੋਂ ਮੁਗਲਾਂ ਦਾ ਰਾਜ ਸੀ, ਉਦੋਂ ਸ਼ਿਕਲੀਗਰ ਸਿੱਖਾਂ ਨੇ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ।
ਹਾਂ, ਸ਼ਸਤਰ ਬਣਾ ਕੇ ਵੀ ਦਿੱਤੇ, ਗੁਰੂ ਦਾ ਨਾਲ ਅੰਗ ਸੰਗ ਖੜੇ ਵੀ ਅਸੀਂ, ਜੰਗ ਵੀ ਕੀਤੀ ਅਸੀਂ, ਠੀਕ ਹੈ ਨਾ। ਸਾਡੇ ਚ ਸੂਰਮੇ ਬਹੁਤ ਹੋਏ ਨੇ। ਇਹ ਨਹੀਂ ਹੈ ਵੀ ਇਕੱਲੇ ਸ਼ਸਤਰ ਹੀ ਬਣਾਏ ਨੇ। ਸ਼ਸਤਰ ਕੌਣ ਬਣਾਉਂਦਾ ਹੈ? ਜਿਹੜਾ ਸੂਰਮਾ ਹੁੰਦਾ ਹੈ। ਡਰਾਕੂ ਬੰਦਾ ਸ਼ਸਤਰ ਨਹੀਂ ਬਣਾ ਸਕਦਾ। ਸ਼ਸਤਰ ਇਹੋ ਜਿਹਾ ਤਿਆਰ ਹੋ ਜਾਏ, ਉਹ ਤਾਂ ਆਪ ਹੀ ਡਰ ਕੇ ਡਰ ਕੇ ਬੇਜੂਗਾ। ਇਹ ਜਿਹੜਾ ਸ਼ਸਤਰ ਆ, ਇਹ ਆਪਣਾ ਧਰਮ ਦਾ।
ਪਰ ਹੁਣ ਉਵੇਂ ਉਵੇਂ ਸ਼ਸਤਰ ਵਿਕਦੇ ਨੇ ਜਿਸ ਤਰ੍ਹਾਂ ਖਾਸ ਕਰ ਪਹਿਲਾਂ ਤਾਂ ਜਦੋਂ ਜੰਗਾਂ ਯੁੱਧਾਂ 'ਚ ਬਹੁਤ ਲੋੜ ਪੈਂਦੀ, ਹੁਣ ਨਿਹੰਗ ਸਿੰਘ ਹੀ ਸ਼ਾਇਦ ਸ਼ਸਤਰ ਲੈਂਦੇ ਨੇ।
ਦੇਖੋ ਜੀ, ਜਿਹਨੂੰ ਗੁਰੂ ਨਾਲ ਪਿਆਰ ਹੁੰਦਾ ਹੈ ਨਾ, ਠੀਕ ਆ, ਉਹ ਪਹਿਲਾਂ ਸਭ ਤੋਂ ਪਹਿਲਾਂ ਸ਼ਸਤਰ ਖਰੀਦੂਗਾ। ਸ਼ਸਤਰ ਕਿਉਂ ਖਰੀਦੂਗਾ? ਕਿਉਂਕਿ ਗੁਰੂ ਨੂੰ ਪਹਿਲਾਂ ਸ਼ਸਤਰ ਨਾਲ ਪਿਆਰ ਆ। ਸਿੰਘ ਨੂੰ ਸ਼ਸਤਰ ਮਿਲੂਗਾ, ਫਿਰ ਸਿੰਘ ਸਜੂਗਾ। ਸਿੰਘ ਸਜਣੇ ਵਾਸਤੇ ਆਪਾਂ ਨੂੰ ਪੰਜ ਸ਼ਸਤਰ ਪਹਿਲਾਂ ਲੈਣੇ ਪੈਂਦੇ ਨੇ, ਫਿਰ ਸਿੰਘ ਸਜਦਾ ਹੈ। ਤੇ ਜਿੰਨਾ ਵੀ ਇਹ ਮਾਲ ਆਇਆ, ਇਹ ਸਾਰਾ ਇੱਥੇ ਵਿਕ ਜਾਣਾ ਹੈ, ਠੀਕ ਹੈ ਜੀ। ਵੀ 26, 27, 28 ਤੱਕ ਆ। ਹੁਣ ਤਾਂ ਜਨਤਾ ਘੁੰਮ ਰਹੀ ਆ, ਆਪ ਦਾ ਆਨੰਦ ਮੰਗਲ ਲੈ ਰਹੀ ਆ। ਜਦੋਂ ਜਾਣ ਵੇਲੇ ਨਾ ਸਾਨੂੰ ਫਿਰ ਇੱਕ ਸਕਿੰਟ ਦਾ ਇੱਥੇ ਟਾਈਮ ਨਹੀਂ ਮਿਲਣਾ। ਇਹ ਨਹੀਂ ਆ, ਸ਼ਸਤਰ ਹੁਣ ਵੀ ਲੋਕ ਖਰੀਦ ਰਹੇ ਆ।
ਤੇ ਵੱਧ ਤੋਂ ਵੱਧ ਲੈਣ ਜਿਹੜੇ ਹੈਗੇ ਨੇ ਸ਼ਸਤਰ ਜਿਹੜੇ ਹੈਗੇ ਨੇ।
ਜਿਹੜੇ ਰਵਾਇਤੀ ਸ਼ਸਤਰ ਨੇ, ਜਿਹੜੇ ਹੱਥਾਂ ਦੇ ਨਾਲ ਉਦੋਂ ਤਿਆਰ ਕੀਤੇ ਜਾਂਦੇ, ਜੰਗਾਂ ਯੁੱਧਾਂ 'ਚ ਵਰਤੇ ਗਏ ਨੇ, ਉਹ ਕਿਹੜੇ ਕਿਹੜੇ ਸ਼ਸਤਰ ਸੀਗੇ ਉਦੋਂ, ਤੁਹਾਨੂੰ ਜੇ ਯਾਦ ਹੋਊਗਾ?
ਉਹ ਤੇ ਤਲਵਾਰਾਂ ਸੀ, ਬਰਛੇ ਸੀ, ਗੰਡਾਸੇ ਸੀ, ਨਾਗਣੀਆਂ ਸੀ ਜਿਹੜੇ ਵਰਤਦੇ ਸੀ, ਕਟਾਰਾਂ ਸੀ, ਪੇਚਕਸ ਸੀ, ਜਿਹੜੇ ਸ਼ਸਤਰ ਜਿਹੜੇ ਜੰਗੀ ਸੀ, ਤੋਪਾਂ ਸੀ, ਬੰਦੂਕ ਸੀ।
ਹੁਣ ਕਿਹੜੇ ਕਿਹੜੇ ਸ਼ਸਤਰ ਤਿਆਰ ਕਰਦੇ ਹੋ ਫਿਰ ਇਸ ਸਮੇਂ 'ਚ?
ਉਹ ਹੁਣ ਇਹਦੇ ਵਿੱਚ ਅਸੀਂ ਤਲਵਾਰਾਂ ਵੀ ਕਰਦੇ ਨੇ, ਬਰਛੇ ਵੀ ਕਰਦੇ ਨੇ, ਨਾਗਣੀਆਂ ਵੀ ਕਰਦੇ ਨੇ, ਗੰਡਾਸੇ ਵੀ ਕਰਦੇ ਨੇ, ਸੂਏ ਵੀ ਕਰਦੇ ਨੇ। ਜਿਹੜਾ ਉਹ ਬੁੱਢਾ ਜਿਹੜਾ ਬੰਦਾ ਹੋ ਜਾਂਦਾ ਹੈ, ਕੋਈ ਬੁੱਢਾ ਸੋਟਾ ਫੜਨ ਵਾਲਾ ਹੁੰਦਾ ਹੈ, ਤੇ ਉਹ ਸੋਟੇ ਵੀ ਕਰਦੇ ਨੇ ਤਿਆਰ, ਜਿਹੜੇ ਸੂਏ ਵੀ ਕਰਦੇ ਨੇ ਤਿਆਰ, ਤੇ ਹੋਰ ਕਈ ਜਿਹੜੇ ਹੈਗੇ ਨੇ ਸ਼ਸਤਰ ਕਰਦੇ ਨੇ ਤਿਆਰ ਅਸੀਂ।
ਇਹਨਾਂ ਦਿਨਾਂ 'ਚ ਤਾਂ ਜਦੋਂ ਸ਼ਹੀਦੀ ਸੇਵਾਵਾਂ ਹੁੰਦੀਆਂ ਨੇ ਉਦੋਂ ਤੁਸੀਂ ਆਉਂਦੇ ਹੋ, ਇਸ ਸਮੇਂ ਤਾਂ ਇਹ ਸਾਰੇ ਸ਼ਸਤਰਾਂ ਦਾ ਕੰਮ ਕਰਦੇ ਹੋ। ਉਸ ਤੋਂ ਬਿਨਾਂ ਫਿਰ ਜਦੋਂ ਤੁਸੀਂ ਰਾਜਸਥਾਨ ਚਲੇ ਜਾਂਦੇ ਹੋ, ਉੱਥੇ ਕੀ ਕੰਮਕਾਰ ਕਰਦੇ ਹੋ?
ਉੱਥੇ ਸ਼ਸਤਰਾਂ ਤੋਂ ਬਾਅਦ ਅਸੀਂ ਫਿਰ ਕੀ ਕਰਦੇ ਨੇ, ਆ ਜਿਹੜੀ ਬਿਲਡਿੰਗਾਂ ਬਣਦੀ ਨਾ, ਲੈਂਟਰ ਦਾ ਕੰਮ, ਲੋਹੇ ਦਾ ਕੰਮ ਕਰਦੇ ਹਾਂ ਅਸੀਂ, ਜਾਲ ਜੂਲ ਦਾ ਬੰਦ ਕਰਦੇ ਹਾਂ ਕੰਮ। ਇਸ ਤੋਂ ਬਾਅਦ ਜਦੋਂ ਜਾਲ ਜੂਲ ਦਾ ਕੰਮ ਕਰਦੇ ਹਾਂ, ਉਸ ਤੋਂ ਬਾਅਦ ਜਦੋਂ ਇਹ ਸਭਾਵਾਂ ਲੱਗਦੀ ਨਾ, ਵੱਡੇ ਮੇਲੇ ਹੁੰਦੇ ਨਾ, ਉਹ ਫਿਰ ਸਾਡਾ ਜੇ ਮਨ ਨਹੀਂ ਕਰਦਾ ਵੀ ਮੇਲੇ ਆ ਗਏ, ਅਸੀਂ ਕੰਮ ਕਰਨਾ ਹੈ, ਸੇਵਾ ਕਰਨੀ ਹੈ ਸ਼ਸਤਰਾਂ ਦੀ, ਤੇ ਅਸੀਂ ਸੇਵਾ ਤੇ ਲੱਗ ਜਾਂਦੇ ਨੇ। ਸਾਡਾ ਟੱਬਰ ਹੀ ਸਾਰਾ, ਜਿੰਨਾ ਵੀ ਪਰਿਵਾਰ ਹੈ ਸਾਡਾ, ਇਹ ਸੇਵਾ 'ਚ ਲੱਗੇ ਦਿਨ ਪਏ ਨੇ। ਆ ਜਿੰਨਾ ਵੀ ਪਰਿਵਾਰ ਆ, ਇਹ ਦੋ ਘਰਾਂ ਦਾ ਹੀ ਹੈ ਸਿਰਫ ਪਰਿਵਾਰ ਸਾਡਾ।
ਅੱਛਾ ਜੀ, ਜਿੰਨੇ ਸਿੰਘ ਆਉਂਦੇ ਨੇ ਇਹਨਾਂ ਦਾ, ਇਹ ਪਰਿਵਾਰਾਂ ਦਾ ਪੁਰਾਣਾ ਇਤਿਹਾਸਕ ਵੀ ਕੋਈ ਹੈਗੇ ਨੇ, ਕੋਈ ਸਿੰਘ ਹੋਏ ਕੋਈ ਵੱਡੇ?
ਇਹ ਜਿਹੜੇ ਆ ਉਹ ਪੁਰਾਣਾ ਸਾਡਾ ਇਤਿਹਾਸ, ਪੁਰਾਣਾ ਇਤਿਹਾਸ ਹੈ ਜਿਹੜਾ ਸਾਡਾ, ਇਹ ਪਿੱਛੋਂ ਤੋਂ ਹੀ ਮਤਲਬ ਐਵੇਂ ਚੱਲਦਾ ਆ ਰਿਹਾ ਸਾਡਾ, ਪਿੱਛੋਂ ਦੀ ਸੇਵਾ ਕਰਦੇ ਆ ਰਹੇ ਹਾਂ।
ਹਾਂਜੀ,
ਪੀੜ੍ਹੀਆਂ ਉਹ ਸਾਡੀ ਪੀੜ੍ਹੀਆਂ ਚੱਲ ਗਈਆਂ, ਸਾਡੀ ਪੀੜ੍ਹੀਆਂ ਚੱਲ ਗਈਆਂ ਸੇਵਾ ਕਰਦੀ, ਗੁਰੂ ਦੇ ਨਾਲ ਜੁੜੇ ਹੋਏ ਹਾਂ ਅਸੀਂ। ਅਸੀਂ ਅਲੱਗ ਨਹੀਂ ਹੋਏ ਗੁਰੂ ਤੋਂ, ਨਾ ਵਿਛੜੇ ਗੁਰੂ ਤੋਂ। ਵਿਛੜ ਗਏ ਤਾਂ ਫਿਰ ਭੁੱਲ ਜਾਂਗੇ ਅਸੀਂ, ਵਿਛੜ ਨਹੀਂ ਸਕਦੇ ਅਸੀਂ ਗੁਰੂ ਤੋਂ, ਗੁਰੂ ਤੋਂ ਬਿਲਕੁਲ ਨਹੀਂ ਵਿਛੜ ਸਕਦੇ ਅਸੀਂ। ਸਾਡੀ ਬੇਸ਼ੱਕ ਬੋਟੀ ਬੋਟੀ ਕੱਟ ਜਾਵੇ, ਅਸੀਂ ਇਹ ਚੀਜ਼ ਨੂੰ ਭੁੱਲਦੇ ਨਹੀਂ ਅਸੀਂ।
ਉਦੋਂ ਵੀ ਇਤਿਹਾਸ ਦੇ ਵਿੱਚ ਕੋਈ ਪ੍ਰੈਸ਼ਰ ਸੀਗਾ ਤੁਹਾਡੇ ਸਿੰਘਾਂ ਦੇ ਉੱਤੇ ਕਿ ਤੁਸੀਂ ਜਦੋਂ ਮੁਗਲਿਆ ਰਾਜ ਸੀ ਉਦੋਂ ਕਿ ਸਿੰਘਾਂ ਨੂੰ ਤੁਸੀਂ ਸ਼ਸਤਰ ਨਹੀਂ ਬਣਾ ਕੇ ਦੇਣੇ, ਇਹੋ ਜਿਹਾ ਕੁਛ ਸੀ?
ਉਦੋਂ ਮੁਗਲਿਆ ਜਦੋਂ ਰਾਜ ਸੀ ਨਾ, ਅਸੀਂ ਕਰਦੇ ਸੀ ਨਾ, ਜਦੋਂ ਮਤਲਬ ਅੰਗਰੇਜ਼ ਦਾ ਟਾਈਮ ਆ ਗਿਆ ਨਾ, ਉਹਨੇ ਵੇਖਿਆ ਬਈ ਇਹ ਕਿਹੜੀ ਕੌਮ ਹੈ, ਮਤਲਬ ਇੱਕ ਜਿਹੜੀ ਸ਼ਸਤਰ ਕਰਦੀ ਏ, ਇਹ ਜਿਹੜੀ ਜੰਗ ਯੁੱਧ ਜਿਹੜੀ ਜਿੱਤਦੀ ਏ, ਇਹ ਕਿਸ ਕਾਰਨ ਜਿੱਤਦੀ ਏ? ਬਈ ਸਾਡੇ ਤਾਂ ਮਤਲਬ ਕੋਈ ਸ਼ਸਤਰ ਫੈਕਟਰੀਆਂ ਦੇ ਵਿੱਚ ਇਹ ਸਾਡੇ ਮਤਲਬ ਚੱਲਦੇ ਨਹੀਂ। ਜਿਹੜੀ ਉਹਨਾਂ ਦੇ ਜੰਗ ਯੁੱਧਾਂ ਦੇ ਅੰਗਰੇਜ਼ਾਂ ਦੀ ਫੈਕਟਰੀ ਸੀ ਸ਼ਸਤਰਾਂ ਦੀ, ਉਹਨਾਂ ਦੀ ਵੀ ਸੀ ਫੈਕਟਰੀ, ਬਈ ਅਸੀਂ ਤਾਂ ਦਿੰਦੇ ਨਹੀਂ, ਇਹ ਦੇਣ ਵਾਲੇ ਕਿਹੜੀ ਕੌਮ ਹੈ? ਉਹਨਾਂ ਨੇ ਫਿਰ ਖੋਜ ਕੱਢਦੇ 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 ਉਹ ਆਖਣ ਲੱਗੇ ਵੀ ਸਿਕਲੀਗਰ ਜਿਹੜੇ ਲੁਹਾਰ ਨੇ ਇਹ ਕਰਦੇ ਨੇ ਸ਼ਸਤਰ, ਇਹ ਕਰਦੇ। ਤਾਂ ਫਿਰ ਉਹਨਾਂ ਨੇ ਆਖਿਆ ਬਈ ਇਹ ਕਰਦੇ ਤਾਂ ਫਿਰ ਇਹਨਾਂ ਤੇ ਪਾਬੰਦੀ ਲਾਈਏ, ਪਾਬੰਦੀ ਲਾਈਏ। ਫਿਰ ਉਹਨਾਂ ਨੇ ਕੀ ਕੀਤਾ ਬਈ ਰਾਤ ਦੇ 12 ਵਜੇ ਅੰਗਰੇਜ਼ਾਂ ਨੇ ਮਤਲਬ ਪਾਬੰਦੀ ਲਾ ਦਿੱਤੀ ਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਰਾਤ ਦੇ 12 ਵਜੇ ਟਾਈਮ ਲਾਤਾ ਬਈ ਇਹਨਾਂ ਦੇ ਪਾਬੰਦੀ ਲਾਤੀ ਸ਼ਸਤਰਾਂ ਤੇ, ਸ਼ਸਤਰਾਂ ਤੇ ਪਾਬੰਦੀ ਲਾਤੀ। ਤੇ ਬਈ ਜਿਹੜਾ ਕੋਈ ਕਰਦਾ ਸੀ ਉਹਨਾਂ ਨੂੰ ਫੜ ਕੇ ਅੰਦਰ ਕਰ ਦਿੰਦੇ ਸੀ, ਉਹ ਫਿਰ ਡਰਦੇ ਜਿਹੜੇ ਸੀ, ਉਹ ਵਿਚਾਰੇ ਫਿਰ ਕੱਲੇ ਕੱਲੇ ਹੋ ਗਏ। ਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਕੱਲੇ ਕੱਲੇ ਹੋ ਗਏ ਫਿਰ ਪੰਜਾਬ ਤੋਂ।
ਹੁਣ ਇਹ ਜਿਹੜੇ ਸ਼ਸਤਰ ਨੇ, ਇਹ ਜੰਗਾਂ ਯੁੱਧਾਂ ਇਹ ਜਿਹੜੇ ਨਿਹੰਗ ਸਿੰਘ ਫੌਜਾਂ ਨੇ ਉਹੀ ਲੰਦੀਆਂ ਨੇ ਜਾਂ ਹੋਰ ਵੀ ਸਿੰਘ ਲੰਦੇ ਆ?
ਨਹੀਂ ਨਹੀਂ, ਇਹ ਯੋਧੇ ਲੈਂਦੇ ਨੇ। ਇਹ ਲੰਡੀ ਬੁੱਚੀ ਦਾ ਕੰਮ ਹੀ ਨਹੀਂ ਲੈਣ ਵਾਲਾ, ਯੋਧਿਆਂ ਦਾ ਕੰਮ ਹੈ, ਯੋਧਿਆਂ ਦਾ ਕੰਮ ਹੈ। ਇਹ ਸ਼ਸਤਰ ਯੋਧੇ ਵਾਲੇ ਨੇ। ਲੰਡੀ ਬੁੱਚੀ ਤਾਂ ਉਵੇਂ ਹੀ ਭੱਜ ਜਾਂਦੀ ਹੈ ਡਰ ਕੇ ਸ਼ਸਤਰਾਂ ਨੂੰ ਵੇਖ ਕੇ। ਉਹ ਆਖਦੇ ਨਾ ਲਿਓ, ਨਾ ਲਿਓ, ਕਿ ਫੜ ਲੈਣਗੇ ਕਿ ਪੁਲਿਸ ਵਾਲੇ, ਸਰਕਾਰ ਇਹਨਾਂ ਨੂੰ ਫੜ ਲਿਓਗੀ। ਬੜੀ ਜਿਹੜੇ ਨਿਹੰਗ ਸਿੰਘ ਹੈਗੇ ਨਾ, ਨਿਹੰਗ ਸਿੰਘ ਜਿਹੜੀ ਫੌਜ ਹੈ ਉਹ ਲੈਂਦੀ ਹੈ ਸਾਡੇ ਕੋਲ। ਜਿਹੜੇ ਅੰਮ੍ਰਿਤ ਛਕਦੇ ਨੇ ਉਹ ਲੈਂਦੀ ਹੈ ਫੌਜ, ਬਾਕੀ ਦੂਜੀ ਲੰਡੀ ਬੁੱਚੀ ਨਹੀਂ ਲੈਂਦੀ, ਉਹ ਡਰਦੀ ਹੈ ਲੰਡੀ ਬੁੱਚੀ ਜਿਹੜੀ ਹੈਗੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਤਾਂ ਇਹ ਤੁਹਾਨੂੰ ਜਿਹੜਾ ਹੈ ਸਿਕਲੀਗਰ ਸਿੱਖਾਂ ਦਾ ਇਤਿਹਾਸ ਜਿਹੜਾ ਗੁਰੂ ਸਾਹਿਬ ਦੇ ਵੇਲੇ ਤੋਂ ਇਹ ਸ਼ਸਤਰ ਜੰਗਾਂ ਯੁੱਧਾਂ ਦੇ ਲਈ ਤਿਆਰ ਕਰਦੇ ਆ ਰਹੇ ਨੇ। ਤਾਂ ਹੁਣ ਤੱਕ ਇਹਨਾਂ ਦਾ ਕਹਿਣਾ ਕਿ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਹੁਣ ਵੀ ਜਿਹੜੇ ਨਿਹੰਗ ਸਿੰਘ ਫੌਜਾਂ ਨੇ ਉਹਨਾਂ ਨੂੰ ਇਹ ਸ਼ਸਤਰ ਤਿਆਰ ਕਰਕੇ ਦਿੰਦੇ ਨੇ। ਤਾਂ ਤੁਹਾਨੂੰ ਆਮ ਹੀ ਜਦੋਂ ਤੁਸੀਂ ਸਿੰਘ ਫਤਿਹਗੜ੍ਹ ਸਾਹਿਬ ਜਾਂ ਅਨੰਦਪੁਰ ਸਾਹਿਬ ਤੁਸੀਂ ਪਹੁੰਚ ਜਾਓਗੇ, ਚਮਕੌਰ ਸਾਹਿਬ ਜਾਓਗੇ, ਤਾਂ ਇਹ ਸਿਕਲੀਗਰ ਸਿੰਘ ਜਿਹੜੇ ਆ ਹਥਿਆਰ ਹੱਥੀਂ ਤਿਆਰ ਕਰਦੇ ਤੁਹਾਨੂੰ ਦਿਖਾਈ ਦੇਣਗੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਫਤਿਹਗੜ੍ਹ ਸਾਹਿਬ।